ਕੀ ਹਾਲ ਚਾਲ ਆ ਮਿੱਤਰੋ? ਉਮੀਦ ਕਰਦੇ ਆ ਸਾਰੇ ਭਰਾ ਆਪਣੇ ਸੈੱਟ ਹੋਣਗੇ। ਅੱਜ ਬਲੌਗ ਲੈ ਕੇ ਆਏ ਆਪਾਂ ਨਵਾਂ, ਬਹੁਤ ਟਾਈਮ ਬਾਅਦ ਲੈ ਕੇ ਆਏ ਮਿੱਤਰੋ। ਕੀ ਕਰੀਏ, ਆਪਾਂ ਕੰਮ ਕਾਰ ਚ ਬਾਹਲੇ ਉਲਝੇ ਪਏ ਹੁੰਦੇ ਆ, ਟਾਈਮ ਹੀ ਨਹੀਂ ਲੱਗਦਾ ਬਲੌਗ ਪਾਉਣ ਨੂੰ। ਤਾਂ ਹੀ ਕਰਕੇ ਟਾਈਮ ਦਾ ਕਰਕੇ ਆਪਾਂ ਸਾਰੇ ਬੱਚੇ ਕਿਰਾਂ ਫੜਾ ਤੇ। ਤੇ ਉਹ ਜੋੜੀ ਨੇ ਕਹਿੰਦੇ ਕੱਲ੍ਹ ਬੱਚੇ ਕੱਢੇ ਆ ਮਿੱਤਰੋ। ਦਿਖਾਉਂਦੇ ਹੁਣ ਕੀ ਬਣਦਾ। ਸੈੱਟ ਆ ਦੋਨੇ। ਇੱਕ ਬੱਚਾ ਤਾਂ ਓਕੇ ਆ ਮਿੱਤਰੋ, ਤੇ ਇੱਕ ਬੱਚਾ ਕਹਿੰਦੇ ਗਿਆ ਜਿਉਂਦਾ ਮਿੱਤਰੋ, ਬਾਹਰ ਕੱਢਦੇ ਆ, ਦਿਖਾਉਂਦੇ ਹਾਂ। ਲਓ ਮਿੱਤਰੋ, ਬੱਚਾ ਦਿੱਤਾ ਆਪਾਂ ਕੱਢ ਹੁਣ ਇਹਨੂੰ। ਦੇਖੋ ਮਿੱਤਰੋ, ਤੇ ਇਹਦੇ ਵੀ ਦਿਨ ਮਿੱਤਰੋ ਪੂਰੇ ਹੋ ਰਹੇ ਆ, ਕਹਿੰਦੇ ਹਜੇ ਕੱਢੇ ਨਹੀਂ ਬੱਚੇ, ਕੱਢ ਲੂਗੀ ਇੱਕ ਦੋ ਦਿਨ ਤੱਕ, ਥੋੜ੍ਹੇ 3-4 ਦਿਨ ਲੈ ਲੂ। ਤੇ ਦਾਣੇ ਇੱਥੇ ਪਏ ਆ, ਪਏ ਹੀ ਆ, ਦਾਣੇ ਪਏ ਆ ਮਿੱਤਰੋ। ਪਾਣੀ ਦਿੰਦੇ ਆਪਾਂ ਬਦਲ। ਮਿੱਤਰੋ, ਪਾਣੀ ਦਿੱਤਾ ਆਪਾਂ ਬਦਲ। ਚੱਲਦੇ ਆ ਤਾਂ ਦਿਖਾਉਂਦੇ ਹਾਂ ਵਾਲੇ ਜਾਨਵਰ। ਇਹਨਾਂ ਨੂੰ ਕਰ ਦਈਏ ਬੰਦ। ਤੇ ਅੱਜ ਧੁੱਪ ਆ ਕਹਿੰਦੇ ਲੱਗ ਜੂਗੀ ਵਧੀਆ, ਲਵਾ ਦਿੰਦੇ ਆ ਧੁੱਪ ਇਹਨਾਂ ਜਾਨਵਰਾਂ ਨੂੰ। ਬੱਚੇ ਆਪਾਂ ਸਾਰੇ ਹੀ ਫੜਾਤੇ ਸੀ ਮਿੱਤਰੋ, ਬਸ ਘਰੇ ਲੱਗ ਗਏ ਸੀ ਆਪਣੇ ਉਡਾ ਉਡਾ ਕੇ। ਤੇ ਆਪਣੀ ਲਿਹਾਜੀ ਨੂੰ ਫੜਾ ਰੱਖਿਆ ਜੀ, ਉਹਦੇ ਕੋਲੇ ਫਿਰ ਬੈਠੇ ਹੈਗੇ। ਖੁਰਾਕ ਚਾਰ ਲਾਂਗੇ ਹੁਣ ਤਾਂ, ਕਿਉਂਕਿ ਉਡਾਉਣ ਵਾਲੇ ਮੌਸਮ ਹੀ ਨਹੀਂ ਰਿਹਾ ਸੀ। ਅੱਜ ਨਿਕਲੀ ਆ ਮਾੜੀ ਮੋਟੀ ਧੁੱਪ, ਲਵਾ ਦਾਂਗੇ ਧੁੱਪ ਉੱਥੇ ਆ ਕੇ। ਤੇ ਆਪਣੇ ਤਾਣੇ ਦਿਖਾਉਂਦੇ ਆ ਮਿੱਤਰੋ। ਇਹ ਆਪਾਂ ਦਿੱਤੇ ਸੀ ਸਾਰੇ ਵੇਚ, ਤੇ ਇੱਕ ਕਤੂਰਾ ਰਹਿ ਗਿਆ ਸੀ ਆਪਣਾ। ਮਿੱਤਰੋ, ਕਹਿੰਦੇ ਆ ਗਏ ਆਪਾਂ ਉਤਲੇ ਕਬੂਤਰਾਂ ਕੋਲੇ ਵੀ। ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਸ਼ੌਂਕ ਜਾਨਵਰਾਂ ਦਾ ਸਾਰਿਆਂ ਦਾ। ਮਿੱਤਰੋ ਦੇਖੋ ਬਈ, ਖੱਟੀਆਂ ਅੱਖਾਂ ਦਾ ਕਬੂਤਰ ਆ, ਕਾਲੀ ਠੱਲ ਪਾਈ ਦੀ ਤੇ 33 ਨੰਬਰ, ਪੰਜਾਬ ਤੋਂ ਲਿਆਂਦਾ ਮਿੱਤਰੋ। ਤੇ ਆਹ ਕਬੂਤਰੀ ਆਪਣੇ ਇੱਥੋਂ ਹੀ ਲਿਆਂਦੀ ਹੈਗੀ ਕਾਲਿਆਂ ਵਾਲੀ ਤੋਂ, ਫੁੱਲ ਚੰਗੀ ਆ। ਦੋ ਤਿੰਨ ਠੱਲਾਂ ਪਾਈਆਂ ਹੋਈਆਂ ਇਹਦੇ, ਪੂਰੀ ਫੁੱਲ ਚੰਗੀ ਹੈਗੀ। ਬੱਚੇ ਕਢਾਉਣ ਨੂੰ ਲਿਆਂਦੀ ਇੱਕ ਵਾਰ ਦੀ। ਦੇਖੋ ਮਿੱਤਰੋ, ਜੋੜੀ ਉਹ ਮਿਲ ਗਈ। ਤੇ ਥੱਲੇ ਆਪਣੇ ਲਗੇ ਬੈਠੇ ਆ। ਇਹਨਾਂ ਥੱਲੇ ਤਿੰਨ ਬੱਚੇ ਸੀ ਮਿੱਤਰੋ, ਇੱਕ ਬੱਚਾ ਬਚਿਆ ਹੈਗਾ ਕਹਿੰਦੇ, ਜਮਾ ਸਫੇਦ ਆ ਉਹ। ਤੇ ਬਾਕੀ ਗਏ ਮਰ ਮਿੱਤਰੋ। ਤੇ ਆ ਗਏ ਆਪਾਂ ਦੂਜੇ ਖੁੱਡਿਆਂ ਕੋਲੇ, ਕਰਾਉਂਦੇ ਆ ਸ਼ੌਂਕ ਜਾਨਵਰਾਂ ਦਾ, ਨਾਲੇ ਦੇਖਦੇ ਆ ਬੱਚੇ ਜੇ ਕੱਢਦੇ ਆ ਬਾਹਰ। ਸਾਰੇ ਕਬੂਤਰ ਹੀ ਕੱਢ ਦਾਂਗੇ ਹੁਣ ਤਾਂ, ਧੁੱਪ ਲੱਗ ਜਾਂਦੀ ਕਿਰਾ, ਧੁੱਪ ਆਉਣ ਦੋ। ਮੌਸਮ ਅੱਜ ਓਕੇ ਆ, ਠੀਕ ਆ, ਵਧੀਆ ਬਸ, ਪਹਿਲਾਂ ਨਾਲੋਂ ਤਾਂ ਚੰਗਾ ਹੀ ਆ ਮਿੱਤਰੋ।
ਲੋ ਮਿੱਤਰੋ, ਕਰੋ ਸ਼ੌਂਕ ਜਾਨਵਰਾਂ ਦਾ। ਗੁੜ ਰੰਗਾ ਲਿਆਂਦਾ ਮਿੱਤਰੋ ਆ ਕਬੂਤਰੀਆਂ ਨੂੰ ਲੱਗਿਆ ਲਾਲ ਚੀਨੀ ਖੱਟੀਆਂ ਦੀ ਨਾਲ, ਤੇ ਸ਼ਾਹ ਅੱਖੇ ਨਾਲ ਕਬੂਤਰੀ ਬਦਲਤੀ, ਲਾਲ ਚੀਨੀ ਦੀ ਥਾਂ ਤੇ ਦੂਜੀ ਲਾਤੀ ਕਮਾਂਡ ਲਈ, ਟੱਕ ਵਾਲੀ ਆ ਕਬੂਤਰੀ। ਤੇ ਆ ਆਪਣੀ ਵੱਡੀ ਪੱਠੀ ਸੀਗੀ ਜਿਹੜੀ ਆਪਣੇ ਘਰੇ ਲੱਗੀ ਸੀਗੀ, ਉਹਦੇ ਨਾਲ ਲਾਇਆ ਮਿੱਤਰੋ ਚਿੱਟੀਆਂ ਦਾ ਕਬੂਤਰ, ਲਾਲ ਚੀਨਾ ਕਾਲਾ ਚੀਨਾ ਮਿਕਸ ਆ ਇਹ। ਉਹ ਆਪਣੀ ਜਗਜੀਤ ਬਾਈ ਵਾਲੀ ਕਬੂਤਰੀ ਬੈਠੀ ਆ ਤੇ ਅਰਸ਼ ਬਾਈ ਵਾਲਾ ਕਬੂਤਰ ਬੈਠਾ ਆਪਣਾ। ਤੇ ਆ ਜੋ ਕਬੂਤਰੀ ਇਹਦੇ ਨਾਲ ਲੱਗੀ ਆ, ਕਰੋ ਸ਼ੌਂਕ। ਦੋ ਬੱਚੇ ਆ ਬੈਠੇ ਮਿੱਤਰੋ, ਇੱਕ ਲਾਲ ਹੈ, ਅੱਖ ਵਾਲੀ ਖਰਾਬ ਹੋ ਰਹੀ ਅੱਖ, ਕਰਦੇ ਆ ਓਕੇ। ਕੇ ਸਾਫ ਮਿੱਤਰੋ ਪਾਤੀ ਦਵਾਈ, ਦੇਨੇ ਆ ਦੂਜਾ ਬੱਚਾ। ਇਹਨੂੰ ਵੀ ਮਾੜੀ ਮਾੜੀ ਹੈਗੀ ਅੱਖ ਵਾਲੀ, ਪਾਉਂਦੇ ਇਹਦੀ ਵੀ ਦਵਾਈ ਮਿੱਤਰੋ। ਨੇ ਬੱਚਿਆਂ ਦੇ ਪਾਤੀ ਅੱਖ ਤੇ ਦਵਾਈ, ਇੱਕੋ ਤਾਂ ਵਾਲੇ ਦੀ ਦੇਣੇ ਪਾਉਂਦੇ ਹੈਗੇ। ਤੇ ਕਰਾਉਂਦੇ ਆ ਸ਼ੌਂਕ ਬਾਕੀ ਜਾਨਵਰਾਂ ਦਾ, ਇੱਧਰਲੇ ਖੁੱਡੇ ਵਾਲਿਆਂ ਦਾ ਵੀ। ਇਹਨਾਂ ਨੂੰ ਕੱਢ ਹੀ ਦਿੰਦੇ ਆ ਬਾਹਰ ਮਿੱਤਰੋ। ਲੋ ਮਿੱਤਰੋ, ਇੱਕ ਬੱਚਾ ਆਪਣਾ ਬੈਠਾ ਆ, ਇਹਨੂੰ ਵੀ ਅੱਖ ਵਾਲੀ ਹੋ ਰਹੀ ਹੈ, ਬੜੇ ਮਾਰੇ ਅੱਖ ਵਾਲੀ ਬਾਹਲਿਆਂ ਨੂੰ ਹੋ ਰਹੀ ਹੈ ਮਿੱਤਰੋ, ਬੱਚੇ ਸਾਰਿਆਂ ਦੀ ਹੋ ਰਹੀ ਹੈ, ਕੋਈ ਬਿਰਲਾ ਬੱਚਾ ਹੀ ਹੈ। ਕਰਾਉਂਦੇ ਸ਼ੌਂਕ ਜਾਨਵਰਾਂ ਦਾ, ਅੱਖ 'ਚ ਵਾਦੀ ਕਰਾਂ ਦਵਾਈ। ਇਧਰਲੇ ਖੁੱਡੇ ਵਾਲੀ ਬਾਹਰ ਨਿਕਲੇ ਬੱਚੇ, ਤੇ ਇਹਨੂੰ ਵੀ ਕੱਢ ਦਈਏ ਬਾਹਰ। ਜਾਨਵਰ ਖਾਂਦੇ ਆ ਚੋਗਾ, ਨਹੀਂ ਚੁਗਣ ਦੋ, ਕਬੂਤਰ ਕੱਢਦੇ ਆ ਬਾਹਰ ਦੂਜੇ, ਅਸਲ ਤਾਂ ਆਪ ਹੀ ਨਿਕਲੀ ਜਾਂਦੇ ਮਿੱਤਰੋ। ਕਬੂਤਰ ਕਹਿੰਦੇ ਚੁਗਦੇ ਆ ਚੋਗਾ, ਤੇ ਉਹਨੇ ਆਪਾਂ ਕਬੂਤਰਾਂ ਦੇ ਦਾਣਾ ਪਾਣੀ ਬਦਲ ਦਿੰਦੇ ਆ ਤੇ ਦੇਨੇ ਬੱਚੇ ਪਾਉਂਦੇ ਆ, ਤਾਂ ਕਰਾਵਾਂਗੇ ਤੁਹਾਨੂੰ ਸ਼ੌਂਕ ਮਿੱਤਰੋ। ਮਿੱਤਰੋ, ਜਾਨਵਰ ਫਿਰਦੇ ਆਪਣੇ ਆ, ਲਈ ਜਾਂਦੇ ਨਜ਼ਾਰੇ, ਗੁੜਕਦੇ ਦੇਖੋ ਪੂਰੇ ਫੁੱਲ ਮਸਤ ਹੋਏ ਪਏ ਆ, ਲੈਂਦੇ ਆ ਨਜ਼ਾਰੇ, ਲੈਣ ਦੋ ਇਹਨਾਂ ਨੂੰ ਨਜ਼ਾਰੇ। ਤੇ ਆਪਾਂ ਦੇਖਦੇ ਆ, ਬਣਾਉਂਦੇ ਆ ਬੈੱਡ, ਬੱਚਿਆਂ ਦੇ ਲਾਉਂਦੇ ਆਪਾਂ ਰੰਗ, ਬੱਚੇ ਚਾਰ ਪੰਜ ਦੇਖਦੇ ਆ ਜੇ ਖੁੱਡੇ ਵਾਲੇ ਬੱਚਿਆਂ ਦਾ ਕਰਾਉਂਦੇ ਆ ਸ਼ੌਂਕ ਤੁਹਾਨੂੰ। ਇੱਕ ਬੱਚਾ ਮਿੱਤਰੋ ਆ ਕੱਢ ਰੱਖਿਆ ਆਪਾਂ ਨੇ, ਦੋ ਸੀਗੇ ਮਰ ਗਿਆ ਵਿਚਾਰਾ ਇੱਕ, ਤੇ ਦੋ ਬੱਚੇ ਉਹ ਕੱਢ ਰੱਖੇ ਜਗਜੀਤ ਬਾਈ ਵਾਲੇ ਕਬੂਤਰਾਂ ਨੇ ਕੱਢਿਆ ਮਿੱਤਰੋ, ਤੇ ਦੋ ਬੱਚੇ ਉਹ ਕੱਢ ਰੱਖੇ ਮਿੱਤਰੋ। ਉਹ ਬੱਚਾ ਉਹ ਖੱਟੀਆਂ ਵਾਲੇ ਕਬੂਤਰ ਦੇ ਕਬੂਤਰੀ ਦਾ, ਕਬੂਤਰੀ ਉਹ ਬੈਠੀ ਮਿੱਤਰੋ। ਤੇ ਜਿਹੜਾ ਦੂਜਾ ਬੱਚਾ ਮਿੱਤਰੋ ਉਹ ਲਿਆਂਦਾ ਆਪਾਂ ਕਿਸੇ ਤੋਂ, ਪੂਰਾ ਫੁੱਲ ਚੰਗਾ ਬੱਚਾ। ਤੇ ਇੱਧਰ ਆਂਡੇ ਛੱਡਤੇ ਕਬੂਤਰਾਂ ਨੇ, ਤੇ ਉੱਧਰ ਇੱਕ ਬੱਚਾ ਉਹ ਵੀ ਲਿਆਂਦਾ ਸੀ ਕਿਸ ਤੋਂ, ਪਲਵਾਈ ਜਾਂਦੇ ਆ, ਕਰਦੇ ਆ ਬਾਹਰ ਇਹਨਾਂ ਨੂੰ, ਲਵਾਉਂਦੇ ਆ ਹਵਾ। ਕੇਰਾਂ ਕਬੂਤਰ ਦਿੱਤੇ ਆਪਾਂ ਤਾੜ, ਦਾਣਾ ਪਾਣੀ ਪਾਉਂਦੇ ਨੇ, ਪਾਣੀ ਦਾ ਇੱਧਰ ਬਦਲ, ਇੱਧਰਲੇ ਦੋ ਦਾ ਰਹਿ ਗਿਆ ਮਿੱਤਰੋ, ਬਦਲ ਦਈਏ ਇਹਨਾਂ ਦਾ ਪਾਣੀ।
ਤੇ ਪਾਉਂਦੇ ਆ ਦਾਣਾ ਪਾਣੀ, ਦਿਖਾਉਂਦੇ ਹੁਣ ਮਿੱਤਰੋ। ਮਿਲਦੇ ਹਾਂ ਆਪਾਂ ਘੰਟੇ ਅੱਧੇ ਘੰਟੇ ਤੱਕ, ਜਦੋਂ ਇੱਥੇ ਆ ਗਈ ਧੁੱਪ ਉਦੋਂ ਕੱਢਾਂਗੇ ਜਾਨਵਰ ਬਾਹਰ ਮਿੱਤਰੋ, ਨਾਲੇ ਸਾਫ ਸਫਾਈ ਕਰਦੇ ਆ ਇਹਦੀ। ਦਾਣਾ ਪਾਣੀ ਪਾਤਾ, ਇੱਥੇ ਕਰਤਾ ਸਾਰਾ ਕੰਮ ਕਲੀਅਰ। ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਜਿਹਦੇ ਘਰੇ ਬੱਚੇ ਆ, ਬੱਚੇ ਤੇ ਨਾਲੇ ਫੜਾ ਕੇ ਆਉਣਾ ਆਪਾਂ ਕੁਛ ਕਬੂਤਰ। ਚੱਲਦੇ ਹਾਂ ਆਪਾਂ, ਦਿਖਾਵਾਂਗੇ ਤੁਹਾਨੂੰ ਮਿੱਤਰੋ। ਕਹਿੰਦੇ ਰੋਟੀ ਪਾਣੀ ਆਪਾਂ ਲਿਆ ਸੀ ਛਕ, ਤੇ ਹੁਣ ਚੱਲਦੇ ਆਪਾਂ ਭਿੰਦੇ ਕੋਲੇ, ਦਿਖਾਉਂਦੇ ਹਾਂ ਤੁਹਾਨੂੰ ਆਪਣੇ ਜਾਨਵਰ ਬੱਚੇ, ਤੇ ਨਾਲੇ ਲਿਆਉਂਦੇ ਆਪਾਂ ਵੱਡੇ ਕਬੂਤਰ ਚੱਕ ਕੇ ਦੋ ਚਾਰ, ਦੋ ਕਬੂਤਰ ਹੀ ਲਿਆਉਣੇ ਮਿੱਤਰੋ, ਬਾਕੀ ਆਪਣੇ ਘਰੇ ਬੈਠੇ ਕਬੂਤਰ ਗਾਂਹ ਦੇ ਨੇ ਆਪਣੇ ਲਿਹਾਜੀ ਨੂੰ। ਮਿਲਦੇ ਆ ਹੁਣ ਕਬੂਤਰਾਂ ਕੋਲੇ ਆ ਕੇ। ਭਿੰਦੇ ਕੋਲੇ ਆ ਗਏ ਆਪਾਂ, ਛੱਡ ਰੱਖੇ ਜਾਨਵਰ ਹੀ ਜਾਨਵਰ ਕਰ ਰੱਖੇ ਇਹਦੇ ਕੋਲੇ, ਲੈ ਗਏ ਨੇ, ਚੱਕ ਕੇ ਲੈ ਗਏ ਨੇ ਮਿੱਤਰੋ। ਇਹਦੇ ਕਬੂਤਰਾਂ ਕੋਲੇ ਆ ਗਏ ਸੀ ਆਪਾਂ, ਬੱਚਿਆਂ ਦੇ ਲਾਤਾ ਰੰਗ, ਨਾਲੇ ਬਾਹ ਤੇ ਹੱਥ ਲਿਬੜ ਜੂਗੇ ਤੇ ਉਹ ਧੋਤਾ ਮਿੱਤਰੋ, ਛੱਡਦੇ ਆ ਜੇ ਪਾਣੀ। ਲੋ ਮਿੱਤਰੋ, ਚੱਲ ਪਿਆ ਪਾਣੀ ਇਹਦੇ ਭਰਦਾ। ਇੰਨੇ ਦੀ ਕਰੋ ਜਾਨਵਰਾਂ ਦਾ ਨੇ ਸ਼ੌਂਕ ਬੱਚਿਆਂ ਦਾ ਆਪਣੇ ਨੂੰ। ਇੱਕ ਦੀ ਟੋਰੀ ਕਰਤੀ, ਇੱਕ ਦੀ ਮਾੜਾ ਜਿਹਾ ਘੰਡ ਤੇ ਝਾਲਰ ਕਰਤੀ, ਦੂਜੇ ਦੀ ਸਾਰਾ ਘੰਡ ਕਰਤਾ ਥੱਲੋਂ ਤੱਕ ਮਿੱਤਰੋ। ਪਾਣੀ ਦਾ ਭਰਦਾ। ਹੁਣ ਚੈੱਕ ਕਰੋ ਮੌਸਮ, ਮੀਂਹ ਆ ਗਿਆ ਸੀ ਮਿੱਤਰੋ, ਹਾਰ ਕੇ ਗਿੱਲਾ ਹੋ ਗਿਆ ਸਾਰਾ। ਫਿਰ ਪਾਣੀ ਪੂਣੀ ਬਦਲਦੇ ਆ, ਨਾਲੇ ਦਾਣਾ ਪਾਣੀ ਧਰਦੇ ਆ ਮਿੱਤਰੋ। ਪਾਣੀ ਲਿਆ ਭਰ ਮਿੱਤਰੋ, ਚੱਲਦੇ ਆ ਹੁਣ ਥੱਲੇ। ਰੋੜ ਕੁੱਟੇ ਪਏ ਸੀਗੇ ਤੇ ਸਾਫ ਸਫਾਈ ਆਪਾਂ ਕੱਲ੍ਹ ਕਰਤੀ ਸੀ ਮਿੱਤਰੋ। ਜਾਨਵਰ ਦੇਖਦੇ ਆ ਬਾਹਰ ਕੱਢਣ ਤੇ ਸਲਾਹ ਵੀ ਹੈ ਤੇ ਨਹੀਂ ਵੀ ਮਿੱਤਰੋ। ਕਰਦੇ ਆ ਇੱਕ ਇੱਕ ਕੁੱਤੇ ਦਾ ਫੜ ਕੇ ਸ਼ੌਂਕ ਨਾਲੇ ਕਰਾਉਂਦੇ ਆ ਸੋਨੂੰ ਮਿੱਤਰੋ। ਫੜ ਲਿਆ ਖੱਟੀਆਂ ਦਾ ਕਬੂਤਰ, ਸਾਰਾ ਆ ਰਿਹਾ ਸਾਰਾ ਮਿੱਤਰੋ। ਇਹਦਾ ਬੱਚਾ ਹੈਗਾ ਆਪਣੇ ਕੋਲੇ ਤੇ ਕਬੂਤਰੀ ਨਾਲ ਲੱਗਿਆ ਉਹ ਨਾਲ ਜਗਜੀਤ ਬਾਈ ਜਿਹੜੀ ਨਾਲ ਬੱਚਾ ਇਹਦਾ ਤਾਂ ਬੈਠਾ, ਜਿਹਦਾ ਕੰਡ ਕਰਿਆ। ਦੇਖਾਂ ਕੀ ਰਿਜ਼ਲਟ, ਦੁਬਾਰਾ ਅੰਡੇ ਲਾਊਗੀ ਕਬੂਤਰੀ ਮੈਨੂੰ ਲੱਗਦਾ ਅੱਜ ਸਲਾਹ ਜੀ ਕਰਦੀ ਹੈ ਅੰਡਾ ਲਾਉਣ ਦੀ। ਤੇ ਬਾਕੀ ਵੀ ਆ ਫਿਰਦੇ ਜਾਨਵਰ, ਇਹ ਵੀ ਲਵਾ ਲੈਣਗੇ 2-4 ਦਿਨਾਂ ਤੱਕ ਅੰਡੇ। ਤੇ ਅੱਗੇ ਕੋਈ ਹੋਰ ਕਬੂਤਰ ਦਾ ਸ਼ੌਂਕ ਕਰਾਉਂਦੇ ਆ ਮਿੱਤਰੋ। ਮਿੱਤਰੋ, ਆਹ ਆਪਣਾ ਚਿੱਟੀਆਂ ਦਾ ਕਬੂਤਰ, ਇਹਨਾਂ ਦਾ ਹਜੇ ਬੱਚਾ ਲਿਆ ਨਹੀਂ, ਹੁਣੀ ਜੋੜੀਆਂ 'ਚ ਪਾਇਆ ਮਿੱਤਰੋ ਇਹਨੂੰ। ਇਹਨੂੰ ਨਾਲ ਲਾਈ ਹੈ ਕਬੂਤਰੀ ਆਪਣੀ, ਉਹ ਬੈਠੀ ਕਾਲੇ ਸਿਰ ਵਾਲੀ, ਚਿੱਟੀਆਂ ਦੀ ਆਪਣੇ ਘਰੇ ਲੱਗੀ ਹੋਈ ਹੈ, ਪੱਠੀ ਹੀ ਆ ਜੇ ਉਹ, ਉਡਾਉਣੀ ਤਾਂ ਹੈ ਹੀ ਨਹੀਂ ਉਹ, ਇੱਥੇ ਬੱਚੇ ਕਢਾਉਣ ਤੇ ਲਾਈ ਹੈ ਮਿੱਤਰੋ। ਦੇਖੋ ਮਿੱਤਰੋ, ਕਬੂਤਰੀ ਲਾਈ ਹੈ ਮਿੱਤਰੋ ਚਿੱਟੀਆਂ ਦੇ ਕਬੂਤਰ ਨਾਲ। ਇਹਦੇ ਠੱਲ ਪਾਈ ਹੋਈ ਹੈ ਮਿੱਤਰੋ, ਇਹਦੀ ਠੱਲ ਲਾ ਕੇ ਆਪਾਂ ਹੋਰ ਕੋਈ ਜਾਨਵਰ ਦੇ ਬੰਨੇ, ਠੱਲਾਂ ਸਾਰਿਆਂ ਦੇ ਪਾਈਆਂ ਹੋਈਆਂ, ਸਾਰਿਆਂ ਦੇ ਲਾ ਕੇ ਬੱਚਿਆਂ ਦੇ ਪਾ ਦਾਂਗੇ।
ਪੁੰਨੂ ਵਾਲੇ ਕਬੂਤਰ ਦਾ ਸ਼ੌਂਕ, ਪੁੰਨੂ ਵਾਲਿਆਂ ਚੋਂ ਇਹ ਕਬੂਤਰ ਮਿੱਤਰੋ, ਫੁੱਲ ਚੰਗਾ ਕਬੂਤਰ ਹੈ ਇਹ। ਉਹ ਕਬੂਤਰੀ ਨਾਲ ਲੱਗਿਆ ਹੋਇਆ ਮਿੱਤਰੋ, ਖੱਟਿਆਂ ਵਾਲੀ ਨਾਲ। ਤੇ ਇਹਦਾ ਬੱਚਾ ਮਿੱਤਰੋ ਆਸੇ ਕਾਲਾ ਆ, ਇਹਦੀ ਧੀ ਆ ਮਿੱਤਰੋ। ਝੜ ਜੂਗਾ ਇਹਦਾ ਫਰ, ਕਿਰਾਂ ਤਾਂ ਡੱਬਾ ਜਿਹਾ ਬਣ ਗਿਆ, ਝਾੜ ਲੂਗਾ ਫਰ। ਇਹਨਾਂ ਨੇ ਵੀ ਬੱਚੇ ਕੱਢ ਲਏ ਸੀਗੇ, ਕੱਢ ਕੇ ਇੱਕ ਅੰਡਾ ਹਜੇ ਉਵੇਂ ਪਿਆ ਸੀ, ਦੇਖਦੇ ਆਂ। ਮਿੱਤਰੋ, ਅੱਜ ਦੇ ਵਲੋਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਆਂ। ਥੱਲਿਆਂ ਨੂੰ ਤਾਂ ਕੋਈ ਗੱਲ ਵੀ ਨਹੀਂ ਔੜਦੀ, ਤੁਹਾਨੂੰ ਕੀ ਦੱਸੀਏ ਤੇ ਕੀ ਨਾ ਦੱਸੀਏ ਮਿੱਤਰੋ। ਹੁਣ ਤੋਂ ਮਿੰਨੀ ਵਲੋਗ ਹੀ ਲੈ ਕੇ ਆਇਆ ਕਰਾਂ ਮਿੱਤਰੋ, ਫੁੱਲ ਸਪੋਰਟ ਕਰੋ ਆਪਾਂ ਨੂੰ। ਤੇ ਆਪਾਂ ਫਿਰ ਮਿਲਦੇ ਹਾਂ ਕੋਈ ਨਵੇਂ ਵਲੋਗ ਨਾਲ।